ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਬਾਣੀ ਨਾਮ ਸਿਮਰਨ ਦਾ ਪੱਲਾ ਨਾ ਛੱਡੋ। ਮੈਨੂੰ ਬੜਾ ਯਕੀਨ ਹੈ ਮਹਾਰਾਜ ਤੇ, ਕਿਉਂਕਿ ਮਹਾਰਾਜ ਨੇ ਮੇਰੀਆਂ ਬਹੁਤ ਇੱਛਾਵਾਂ ਪੂਰੀਆਂ ਕੀਤੀਆਂ ਨੇ। ਸੋ ਮੈਂ 8ਵੀਂ 'ਚ ਪੜ੍ਹਦਾ ਹੁੰਦਾ ਸੀਗਾ, ਮੈਨੂੰ ਕੁਝ ਵੀ ਨਹੀਂ ਆਉਂਦਾ ਸੀਗਾ ਬਈ, ਮਤਲਬ ਕਿ ਜਿਵੇਂ ਪੰਜਾਬੀ ਵੀ ਘੱਟ ਆਉਂਦੀ ਸੀਗੀ। ਫਿਰ ਇੱਕ ਬਾਬਾ ਜੀ ਸੀ, ਸਾਨੂੰ ਬਾਬਾ ਜੀ ਨੇ ਨਾਮ ਸਿਮਰਨ ਦਾ ਸ਼ਬਦ ਦੱਸਿਆ, "ਥਿਰ ਘਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ।" ਇਹ ਸ਼ਬਦ ਦਾ ਜਾਪ ਦੱਸਿਆ। ਸੋ ਮੇਰੇ 8ਵੀਂ ਚੋਂ ਵਧੀਆ ਨੰਬਰ ਆਏ, 10ਵੀਂ ਚੋਂ ਵਧੀਆ ਨੰਬਰ ਆਏ, ਪਲੱਸ 2 ਚੋਂ ਬਹੁਤ ਵਧੀਆ ਨੰਬਰ ਆਏ ਤੇ ਹੁਣ ਮੈਂ BA ਕਰਦਾ ਗਾ। BA ਵੀ ਬਹੁਤ ਵਧੀਆ ਚੱਲ ਰਹੀ ਹੈ। ਸੋ ਇਸ ਸ਼ਬਦ ਦਾ ਬਹੁਤ ਸ਼ਕਤੀ ਹੈ ਇਸ ਸ਼ਬਦ 'ਚ। ਤੇ ਇੱਕ ਸਮੁੰਦਰੀ ਜਹਾਜ਼ ਦਾ ਪਾਇਲਟ ਸੀ, ਪਾਇਲਟ, ਸੋ ਉਹਦੇ ਉੱਤੇ ਕੇਸ ਹੋ ਗਿਆ ਸੀ ਇੱਕ। ਉਹ ਕੇਸ ਤਾਂ ਉਹ ਸ਼ਬਦ ਦਾ ਉਸਨੇ, ਉਹ ਪਾਇਲਟ ਨੇ ਸ਼ਬਦ ਦਾ ਜਾਪ ਕੀਤਾ, "ਥਿਰ ਘਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ।" ਇਹ ਸ਼ਬਦ ਦਾ ਜਾਪ ਕੀਤਾ, ਜਿਹੜੀ ਉਹ ਫਾਈਲ ਸੀਗੀ, ਉਹ ਗੁੰਮ ਹੋ ਗਈ ਸੀ। ਸੋ ਮੈਨੂੰ ਵੀ ਬਹੁਤ ਭਰੋਸਾ ਇਸ ਸ਼ਬਦ ਤੇ। ਆਪਾਂ ਨੂੰ ਇਹ ਨਾਮ ਸਿਮਰਨ ਕਰਨਾ ਚਾਹੀਦਾ ਹੈ ਤੇ ਸ਼ਬਦ ਵੱਧ ਤੋਂ ਵੱਧ ਜਪਣਾ ਚਾਹੀਦਾ ਹੈ। ਇੱਕ ਵਾਰ ਬਾਬਾ ਜੀ, ਮੈਂ ਪਹਿਲਾਂ ਸ਼ਬਦ ਤਾਂ ਕਰਦਾ ਹੁੰਦਾ ਸੀ, ਪਰ ਘੱਟ ਕਰਦਾ ਹੁੰਦਾ ਸੀਗਾ, ਜਿਵੇਂ ਕਿ ਘੰਟਾ ਕੁ, ਅੱਧਾ ਘੰਟਾ ਕੁ। ਇੱਕ ਵਾਰ ਮੈਨੂੰ ਬਾਬਾ ਜੀ ਨੇ ਕਿਹਾ ਬਈ ਮਤਲਬ ਕਿ ਧੱਕੇ ਦੇ ਨਾਲ ਬਈ 5-6 ਘੰਟੇ ਬੈਠ ਤੂੰ, ਇਹ ਸ਼ਬਦ ਦਾ ਜਾਪ ਕਰੇ ਬੈਠ ਕੇ। ਮੈਂ ਬੈਠ ਕੇ ਸ਼ਬਦ ਦਾ ਜਾਪ ਕੀਤਾ ਤੇ ਮੇਰਾ ਗੁਰੂ ਦੀ ਐਸੀ ਕਿਰਪਾ ਹੋਈ ਵੀ ਛੋਟੀ ਉਮਰ ਵਿੱਚ ਮੈਨੂੰ ਇਹ ਸ਼ਬਦ ਦੇ ਨਾਲ ਪਿਆਰ ਹੋ ਗਿਆ। ਫਿਰ ਮੈਂ ਹੁਣ ਦਿਨ ਵਿੱਚ ਦੀ 10 ਜਾਂ 12 ਮਾਲਾ ਇਸ ਸ਼ਬਦ ਦੀਆਂ ਫੇਰ ਦਿੰਨਾ, "ਥਿਰ ਘਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ।" ਸੋ ਗੁਰੂ ਦੀ ਕਿਰਪਾ ਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।